ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਰੇਲੈਂਸ ਜੀ ਉਹਦਾ ਬਦੌਰ ਟੈਕਨੀਸ਼ੀਅਨ ਮੈਂ ਕੰਮ ਕਰਦਾ ਜੀ ਕੰਮ ਕਰਨ ਮੇਰਾ ਪਿੰਡ ਆ ਤੇ ਮੈਂ ਨਾ ਸਭਰਾ ਮੇਰੀ ਸਾਈਡ ਤੜਕੇ ਦੀ ਬੈਟਰੀ ਤੇ ਆ ਰਹੀ ਸੀ ਤੇ ਕਰੀਬ 10 ਵੇ ਤੇ ਕਰੀਬ ਮੇਰੀ ਸਾਈਡ ਬੰਦ ਹੋਈ ਆ ਮੌਕਾ ਆ ਕੇ ਵੇਖਿਆ ਮੈਂ ਤੇ ਜਨਰੇਟਰ ਦੀ ਬੈਟਰੀ ਮੇਰੀ ਚੋਰੀ ਹੋ ਗਈ ਸੀ ਇਹ ਨਹੀਂ ਪਤਾ ਲੱਗਾ ਹੋਣਾ ਕਿ ਲਾਗੇ ਸਿਹਦਾ ਕੇਂਦਰ ਦਾ ਗੇਟ ਵੀ ਆ ਤੇ ਇਹ ਵੀ ਮੈਂ ਵੇਖਿਆ ਮੌਕੇ ਤੇ ਤੇ ਇਹ ਵੀ ਖੁੱਲਾ ਹੋਇਆ ਗੇਟ ਸੀ ਫਿਰ ਮੈਂ ਲਾਗੇ ਚੰਕੀ ਆ ਤੇ ਪੁਲਿਸ ਮੁਲਾਜ਼ਮਾਂ ਨੂੰ ਦੂ ਨੂੰ ਲੈ ਕੇ ਆਇਆ ਨਾਲ ਮੈਂ ਮੌਕਾ ਬਖਾਇਆ ਤੇ ਅੰਦਰੋਂ ਇਹਨਾਂ ਦੀਆਂ ਵੀ ਬੈਟਰੀਆਂ ਚੋਰੀ ਹੋਈਆਂ ਤੇ ਮੇਰੇ ਜਨਰੇਟਰ ਦੀ ਬੈਟਰੀ ਵੀ ਚੋਰੀ ਹੋਈ ਹੈ ਜੀ ਠੀਕ ਹੈ ਜੀ ਸੌਜਦਾ ਕੇਂਦਰ ਚੋਰੀਆ ਸੌਇਦਾ ਕੇਂਦਰ ਵਾਲੇ ਤੇ ਬੰਦੇ ਹੁਣ ਸੌਇਦਾ ਕੇਂਦਰ ਵਾਲੇ ਦੱਸ ਸਕਣਗੇ ਕਿ ਇਹਨਾਂ ਦਾ ਕੀ ਕੀ ਚੋਰੀ ਹੋਇਆ ਬਾਕੀ ਮੇਰੇ ਦੇ ਜਨਰੇਟਰ ਦੀ ਬੈਟਰੀ ਚੋਰੀ ਹੋਈ ਹੈ ਤੇ ਜਿੰਦਰਾ ਮੇਰੇ ਟੁੱਟੇ ਸੀ ਤੇ ਸੌਇਦਾ ਕੇਂਦਰ ਦਾ ਵੀ ਜਿੰਦਰਾ ਟੁੱਟਾ ਹੋਇਆ ਸੀ ਮੈਂ ਆਗੇ ਦੇਖਿਆ ਦੇ ਮੌਕੇ ਤੇ ਫਿਰ ਨਾਲ ਪੁਲਿਸ ਬੁਲਾ ਜਾਵਾਂ ਨਾਲ ਲੈ ਕੇ ਆਇਆ ਦੋਨਾਂ ਸਾਰਾ ਮੌਕਾ ਵੇਖਿਆ ਬਾਕੀ ਅੱਗੋਂ ਦੀ ਜਾਣਕਾਰੀ ਇਹ ਲੋਕਲ ਜੋ ਲੋਕ ਨੇ ਇਹ ਦੇਖ ਮੈਂ ਜੀ ਸਾਫ ਸਿੰਘ ਸਭਰਾ ਕਿਸਾਨ ਸ਼ਕਤੀ ਕਮੇਟੀ ਅੱਜ ਅੱਜ ਜਿਹੜਾ ਚੋਰੀ ਹੋਈ ਹਾਂਜੀ ਹਾਂਜੀ ਇੱਕ ਰੇਲੈਂਸ ਦਾ ਜੀਓ ਦਾ ਟਾਵਰ ਆ ਤੇ ਇਹਦੇ ਇੰਜਨ ਦੇ ਜਨਰੇਟਰ ਦੇ ਵਿੱਚੋਂ ਬੈਟਰੀ ਕੱਢ ਕੇ ਲੈ ਗਿਆ ਇਹਦਾ ਦਿੰਦਰਾ ਤੋੜ ਕੇ ਤਾਲਾ ਜਦੋਂ ਇਹ ਵਿਚਾਰਾ ਕਰਮਚਾਰੀ ਇੱਥੇ ਮੁਲਾਜ਼ਮ ਨੇ ਆਣ ਕੇ ਵੇਖਿਆ ਤੇ ਸੇਵਾ ਕੇਂਦਰ ਦਾ ਵੀ ਇਹਨੇ ਵੇਖਿਆ ਤਾਂ ਸਾਨੂੰ ਦੱਸਿਆ ਵੀ ਸੇਵਾ ਕੇਂਦਰ 'ਚ ਵੀ ਚੋਰੀ ਹੋਈ ਆ ਤੇ ਪਿੰਡ ਦੀ ਚੌਂਕੀ ਦੇ ਵਿੱਚ ਸੂਚਨਾ ਕਰ ਦਿੱਤੀ ਗਈ ਤੇ ਉਹ ਆਣ ਕੇ ਉਸੇ ਤੰਤੁਰੰਤ ਮੌਕਾ ਵੇਖਿਆ ਉਹਨਾਂ ਨੇ ਸੇਵਾ ਕੇਂਦਰ ਦੀਆਂ ਵੀ ਜਿਹੜੀਆਂ ਬੈਟਰੀਆਂ ਚੋਰੀਆਂ ਜਾਂਦੀਆਂ ਬਾਕੀ ਉਹਦੇ ਮੁਲਾਜ਼ਮ ਤੁਰੇ ਆਉਂਦੇ ਉਹ ਆਣ ਕੇ ਵੇਖਣਗੇ ਅੱਜ ਐਤਵਾਰ ਨੂੰ ਛੁੱਟੀ ਹੋਣ ਕਰਕੇ ਅੱਜ ਵਿਚਾਰੇ ਉਹ ਛੁੱਟੀ ਹੁੰਦੀ ਹੈ ਇਹਨਾਂ ਦਿਨਾਂ 'ਚ ਉਹਨਾਂ ਨੂੰ ਐਤਵਾਰ ਦੀ ਤੇ ਇੱਥੇ ਨਹੀਂ ਮੌਕੇ ਤੇ ਉਹਨਾਂ ਨੂੰ ਸੱਦਿਆ ਗੋ ਵੀ ਤੁਰੇ ਆਉਂਦੇ ਅਤੇ ਅਗਲੀ ਜਿਹੜੀ ਕਾਰਵਾਈ ਚੌਕੀ ਸੁਧਾਰ ਜਿਹੜੀ ਆ ਉਹਨਾਂ ਦੇ ਕਰਨ ਦਾ ਅਧੀਨ ਉਹਨਾਂ ਪਤਾ ਲੱਗ ਗਿਆ ਕਿ ਇੱਥੋਂ ਜੀ ਕੋਈ ਤਿੰਨ ਕਿਲੇ ਦੀ ਹੁੰਦੀਆਂ ਦੋ ਤਿੰਨ ਕਿਲੇ ਵਾਰ ਤੇ ਤੇ ਚੌਕੀ ਦਾ ਤੁਸੀਂ ਵੇਖੋ ਜੀ ਇਸ ਤਰ੍ਹਾਂ ਮੈਂ ਇਹਨਾਂ ਨੂੰ ਕਿਹੜੇ ਚਾਰੇ ਪਾਸੇ ਦਰਵਾਜ਼ੇ ਲੱਗੇ ਪਿੱਢ ਨੂੰ ਪਿੰਡ ਦਾ ਕਾਰ ਬਹੁਤ ਤਗੜਾ ਦਾ ਮੁਲਾਜ਼ਮ ਘਟਾ ਨਹੀਂ ਪਤਾ ਲੱਗਦਾ ਕੋਈ ਚੋਰੀ ਦਾ ਕੋਈ ਜਿਆਦਾ ਚੋਰੀ ਇੰਨੀ ਜਿਆਦਾ ਵਧ ਗਈ ਆ ਤੇ ਅਲੱਗ-ਅਲੱਗੇ ਘਰਾਂ ਸਾਨੂੰ ਖੁਦ ਨਹੀਂ ਪਤਾ ਲੱਗਾ ਮੰਗ ਤੇ ਉਹ ਹੀ ਆ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਇੱਕ ਵਾਰ ਅੱਗੇ ਸੇਵਾ ਕੇਂਦਰ ਦਾ ਸਮਾਨ ਸਾਰਾ ਚੋਰੀ ਹੋ ਗਿਆ ਇਹਦੇ ਵਿੱਚ ਲੋਕਾਂ ਦਾ ਦਾਤਾ ਵਾ ਕੋਈ ਧਾਰਕਾ ਆਟਾ ਕੋਈ ਹਰ ਚੀਜ਼ ਦਾ ਇਹਦੇ ਵਿੱਚੋਂ ਸੁਭਤਾ ਵਾ ਇੱਥੇ ਤੇ ਇਹਦੀ ਹਰ ਵਾਰ ਚੋਰੀ ਹੋ ਜਾਂਦੀ ਆ ਬਹੁਤ ਮਾੜੀ ਗੱਲ ਆ ਤੇ ਇਹ ਮੁਲਾਜ਼ਮਾਂ ਨੇ ਇਹ ਬੇਨਤੀ ਆ ਵੀ ਇਹਦੇ ਜਿਹੜੇ ਇਹਨਾਂ ਚੋਰਾ ਲੱਭ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਗੁਰਪ੍ਰੀਤ ਸਿੰਘ ਜੀ ਕਿਹਣਾ ਜਾਓਗੇ ਐਕਚੁਅਲੀ ਜਿਹੜੀ ਅੱਜ ਕਿਹਣਾ ਵੀ ਜੀ ਕੀ ਚੌਣਾਂ ਨੇ ਅੰਗਲੀਆਂ ਨੇ ਤੇ ਚੋਰਾ ਨੇ ਆਤੀ ਕਰਾ ਦੀ ਸੁਭਰਾਵਾਂ ਜੀ ਅਸੀਂ ਸੁਭਰਾ ਕੇਂਦਰ ਸੇਵਾ ਕੇਂਦਰ ਇਨਾਂ ਸੋਗਾ ਵੀ ਕੋਈ ਕੰਮ ਹੋਵੇ ਲਾਗੇ ਨਿਕਨੇ ਕੇ ਪਿੰਡ ਤੇ 10 ਮਿੰਟਾਂ ਇਹ ਕੰਮ ਕਰਾ ਕੇ ਚਲ ਜਾਂਦੇ ਪਰ ਅੰਗਲੀਆਂ ਨੇ ਹੱਥ ਕਰਾ ਦੀ ਆ ਜੀ ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆ ਲਾਲਜੀਤ ਸਿੰਘ ਪੁਲਰ ਗਾੜੀ ਵੀ ਸੁਭਰਾ ਨੂੰ ਮੁਲਾਜ਼ਮ ਦਿੱਤੇ ਜਾਣ ਜਦੋਂ ਕੋਈ ਚੋਰ ਜਾਂ ਚੋਰੀ ਕਰਦਾ ਫੜਦੇ ਆ ਉਹ ਆnde ਸਾਡੇ ਕੋਲ ਮੁਲਾਜ਼ਮ ਹੈ ਨਹੀਂਗੇ ਤੇ ਸਾਡੀ ਇਹੋ ਬੇਨਤੀ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ ਚੋਰਾਂ ਦੇ ਕਿੰਨਾ ਦਾ ਸਮਾਨ ਜਿਹੜਾ ਚੋਰੀ ਹੋਇਆ ਮਾਂ ਵੀ ਉਹਨਾਂ ਦੀਆਂ ਵੀਰ ਦੀ ਬੈਟਰੀਆਂ ਬੂਟਰੀਆਂ ਮਹਿੰਗੀਆਂ ਤੁਹਾਨੂੰ ਪਤਾ 15000 ਤੋਂ ਘੱਟ ਬੈਟਰੀ ਨਹੀਂ ਹੁੰਦੀ ਤੇ ਹਜੇ ਉਹ ਵੀਰ ਆਉਣਗੇ ਆਣ ਕੇ ਹੋਰ ਵੀ ਸਮਾਨ ਵੇਖਣਗੇ ਕਿੰਨਾ ਚੋਰੀਆ ਹਜੇ ਬੈਟਰੀਆਂ ਉਹਨਾਂ ਦੀਆਂ ਤਿੰਨ ਚਾਰ ਚੁੱਕੀਆਂ ਗਈਆਂ ਇੱਕ ਜਨਰੇਟਰ ਦੀ ਬੈਟਰੀ ਲੈ ਗਈ ਆ ਤੇ ਬਹੁਤ ਮੰਦੇ ਹਾਲ ਜੀ ਸਭਰਾਵਾ ਜੀ